ਬੋਲ ਰਿਹਾ, ਜਿਹੜੀ ਕਿ ਅਸੀਂ ਸ਼ੀਲਡ ਬੋਬੀ ਉਸਤਾਦ ਜੀ ਸੱਪਾਂ ਵਾਲੇ ਤੋਂ ਦੀ ਡੈਡੀ ਦੀ ਯਾਦ ਦੇ ਵਿੱਚ ਅਸੀਂ ਲਾਂਚ ਕਰਨੀ ਆ। ਉਹਦੇ ਵਿੱਚ ਬੋਬੀ ਉਸਤਾਦ ਸੱਪਾਂ ਵਾਲੇ ਤੋਂ ਪਹਿਲਾ ਇਨਾਮ ਜਿਹੜਾ ਹੈਗਾ ਇੱਕੀ ਹਜ਼ਾਰ ਰੁਪਈਆ, ਦੂਸਰਾ ਇਨਾਮ ਜਿਹੜਾ ਗਿਆਰਾਂ ਹਜ਼ਾਰ ਰੁਪਈਆ, ਤੀਸਰਾ ਇਨਾਮ ਜਿਹੜਾ ਇਕਵੰਜਾ ਸੌ ਰੁਪਈਆ ਹੈਗਾ। ਇਹਦੀ ਕੋਈ ਐਂਟਰੀ ਨਹੀਂ ਹੈਗੀ। ਜਿਹਦਾ ਦਿਲ ਕਰੇ ਅੰਮ੍ਰਿਤਸਰ ਪਿਜਨ ਫਲਾਈ ਕਲੱਬ ਦੇ ਵਿੱਚ ਆ ਕੇ ਸ਼ੀਲਡ ਆਣਾ ਚਾਹਵੇ, ਜਦੋਂ ਮਰਜ਼ੀ ਸਾਨੂੰ ਐਂਟਰ ਕਰਾ ਸਕਦਾ। ਉਹਦੀ ਸ਼ੀਲਡ ਦੇ ਵਿੱਚ ਸਾਡੇ ਜਣਕੇ ਉਸਤਾਦ ਨੇ ਦਸ ਹਜ਼ਾਰ ਰੁਪਈਆ ਲਾਂਚ ਕੀਤਾ ਲਾਸਟ ਕਬੂਤਰ ਨੂੰ ਤੇ ਇਕਵੰਜਾ ਸੌ ਰੁਪਈਆ ਲਾਂਚ ਕੀਤਾ ਬੱਚੇ ਨੂੰ। ਇਹ ਝਣਕਾ ਉਸਤਾਦ ਦੇਗਾ, ਆਪਣੇ ਵੱਲੋਂ ਦੇਗਾ। ਬੋਬੀ ਉਸਤਾਦ ਦੀ ਬੋਬੀ ਉਸਤਾਦ ਦੀ ਸ਼ੀਲਡ ਦੇ ਵਿੱਚ।
ਜਣਕ ਰਾਜ ਐ ਵੀ ਸ਼ੀਲਡ।
ਮੈਂ ਬੱਬੂ ਸਾਹਿਬ ਚੇਅਰਮੈਨ ਬੋਲ ਰਿਹਾ। ਅੱਜ ਅਸੀਂ ਸਾਰੇ ਅੰਮ੍ਰਿਤਸਰ ਪਿਜਨ ਫਲਾਈਂਗ ਕਲੱਬ ਦੇ ਮੈਂਬਰ ਸਾਰੇ ਇਕੱਠ ਕੀਤਾ ਸੀ, ਇਕੱਠ ਹੋ ਕੇ ਬੈਠੇ ਆ ਕਿ ਐਸ ਐਤਵਾਰ ਜਿੰਨੇ ਵੀ ਸਾਡੀਆਂ ਸ਼ੀਲਡਾਂ ਮੈਂ ਅਨਾਉਂਸ ਕੀਤੀਆਂ ਸੀ ਸਾਰੇ ਮੈਂਬਰਾਂ ਦੇ ਸਮੇਤ, ਐਸ ਐਤਵਾਰ ਅਸੀਂ ਜਿੰਨੀਆਂ ਵੀ ਸ਼ੀਲਡਾਂ ਉਡਾਉਣੀਆਂ, ਦਸ, ਅੱਠ, ਨੌਂ, ਦਸ ਜਿੰਨੀਆਂ ਵੀ ਸ਼ੀਲਡਾਂ ਹੋਣਗੀਆਂ ਐਤਕੀ ਤੋਂ ਐਸ ਐਤਵਾਰ ਗੋਲ ਬਾਗ ਦੇ ਵਿੱਚ ਐਤਕੀ ਮੀਟਿੰਗ ਹੈਗੀ ਹੈ ਇੱਕ ਤੋਂ ਦੋ।
ਹੈਲੋ। ਹਾਂਜੀ। ਹੈਲੋ। ਹਾਂਜੀ।
ਜਿੰਨੇ ਵੀ ਅੰਮ੍ਰਿਤਸਰ ਪਿਜਨ ਫਲਾਈਂਗ ਦੇ ਕਲੱਬ ਦੇ ਮੈਂਬਰ ਹੈਗੇ ਨੇ, ਸਾਰੇ ਹੁੰਮ ਹੁਮਾ ਕੇ ਪਹੁੰਚਣ। ਉੱਥੇ ਸ਼ੀਲਡਾਂ ਵੀ ਸਾਰੀਆਂ ਲਾਂਚ ਕਰਾਂਗੇ ਤੇ ਜਿੰਨੀਆਂ ਵੀ ਬਾਜ਼ੀਆਂ ਉਹ ਵੀ ਸਾਰੀਆਂ ਲੱਗਣਗੀਆਂ ਤੇ ਜਿਨ੍ਹਾਂ ਜਿਨ੍ਹਾਂ ਨੇ ਐਂਟਰੀਆਂ ਵੀ ਜਮ੍ਹਾਂ ਕਰਾਉਣੀਆਂ ਉਹ ਵੀ ਆਉਣ।
ਮੈਂ ਕਰਦਾ ਜੀ।
ਜਿਹੜੀਆਂ ਮੈਂ ਸ਼ੀਲਡਾਂ ਲਾਂਚ ਕੀਤੀਆਂ ਸੀ, ਅਸੀਂ ਸਾਰੇ ਅੰਮ੍ਰਿਤਸਰ ਪਿਜਨ ਫਲਾਈਂਗ ਕਲੱਬ ਦੇ ਮੈਂਬਰ ਹੈਗੇ ਆ, ਅੱਜ ਇਕੱਠ ਹੋਇਆ। ਐਤਵਾਰ ਜਿਹੜੀ ਮੀਟਿੰਗ ਹੈਗੀ ਆ ਗੋਲਬਾਗ ਇੱਕ ਤੋਂ ਦੋ, ਇਹ ਸਾਰੀ ਮੀਟਿੰਗ ਹੈਗੀ ਹੈ। ਜਿੰਨੇ ਵੀ ਅੰਮ੍ਰਿਤਸਰ ਪਿਜਨ ਫਲਾਈਂਗ ਕਲੱਬ ਦੇ ਮੈਂਬਰ ਹੈਗੇ ਨੇ, ਉਹ ਸਾਰੇ ਹੁੰਮ ਹੁਮਾ ਕੇ ਪਹੁੰਚਣ ਗੋਲਬਾਗ ਮੀਟਿੰਗ ਦੇ ਵਿੱਚ।